ਮੇਰਾ ਦਿਲ ਤਾਂ ਕਰਦਾ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਂਝ ਪਾ ਦੇਵਾਂ, ਪਰ ਸਮੇਂ ਨੇ ਪੰਧ ਮੁਕਾ ਲਿਆ। ਸਤਿਕਾਰਯੋਗ ਸਿੰਘ ਸਾਹਿਬਾਨ ਜੀ ਜਿਹੜੇ ਉਹ ਸਟੇਜ ਤੇ ਸੁਸ਼ੋਭਿਤ ਹੋ ਚੁੱਕੇ ਆ। ਸਿਰਫ 1-2 ਮਿੰਟ ਮੈਂ ਤੁਹਾਡੇ ਨਾਲ ਸਾਂਝੇ ਕਰਨੇ, 2 ਮਿੰਟ ਤੋਂ ਪਹਿਲਾਂ ਮੈਂ 1 ਮਿੰਟ 'ਚ ਗੱਲ ਨਿਬੇੜਨ ਲੱਗਿਆ, ਕਿਉਂਕਿ ਸਮਾਂ ਆਪਾਂ ਜ਼ਿਆਦਾ ਨਹੀਂ ਲੈਣਾਗਾ। ਅੱਜ ਸ਼ੇਰੇ ਪੰਜਾਬ Maharaja Ranjit Singh, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਵਾ। ਮੈਂ ਬਸ ਸਿਰਫ ਇੰਨੀ ਕੁ ਬੇਨਤੀ ਕਰਾਂਗਾ, ਕਦੇ ਵਕਤ ਮਿਲਿਆ, ਕਿਉਂਕਿ ਆਪਣੇ ਕੋਲੇ ਵਕਤ ਨਹੀਂ, ਕਦੇ ਵਕਤ ਮਿਲਿਆ ਆਪ ਜੀ ਦੋ ਕਿਤਾਬਾਂ ਜ਼ਰੂਰ ਪੜ੍ਹਿਓ, ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ। ਇਹ ਦੋ ਕਿਤਾਬਾਂ ਗਿਆਨੀ ਸੋਹਣ ਸਿੰਘ ਸ਼ੀਤਲ ਦੀਆਂ ਪੜ੍ਹ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਸ Maharaja Ranjit Singh ਨੂੰ ਯਾਦ ਕੀਤਾ ਜਾਂਦਾ। ਮੈਂ ਆਪਣੇ ਪੁਰਖਿਆਂ ਤੋਂ ਵੈਸੇ ਗੱਲ ਸੁਣਦਾ ਹੁੰਦਾ ਸੀ, ਪਰ ਜਦੋਂ ਮੈਂ ਪੜ੍ਹੀ ਨਾ ਗੱਲ, ਉਦੋਂ ਮਨ ਬੜਾ ਪ੍ਰਸੰਨ ਹੋ ਗਿਆ। ਭੁੱਲਦਾ ਨਾ ਵਾਂ ਤੇ ਲਗਭਗ ਉਹਨੇ 49 ਸਾਲ ਰਾਜ ਕੀਤਾ। 49 ਸਾਲ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਦਾ ਫੰਦਾ ਨਹੀਂ ਪਿਆ ਉਹਦੇ ਗਲ ਦੇ ਵਿੱਚ ਧੱਕੇ ਨਾਲ। ਖਿਆਲ ਕਰਿਓ, ਐਡਾ ਵਧੀਆ ਰਾਜਾ ਕਿ ਜੇ ਉਹਦੇ 'ਚ ਔਗਣ ਸੀ ਨਾ, ਉਹਨੇ ਅਕਾਲੀ ਫੂਲਾ ਸਿੰਘ ਦੇ ਸਾਹਮਣੇ ਹੱਥ ਐਦਾਂ ਜੋੜ ਕੇ ਖੜੋ ਕੇ ਆਖਿਆ, ਕਹਿਣ ਲੱਗਾ, ਕੋਈ ਗੱਲ ਨਹੀਂ ਅਕਾਲੀ ਫੂਲਾ ਸਿੰਘ, ਤੂੰ ਕੌਮ ਦਾ ਜਥੇਦਾਰ ਹੈ, ਮੈਂ ਭਲਾ ਸਮੇਂ ਦਾ ਰਾਜਾ ਵਾਂ। ਭਲਾ ਉਹਦੇ ਕੋਰੜੇ ਵੀ ਮਾਰੇ ਗਏ ਐ। ਤੇ ਕਿਸੇ ਨੇ ਆਖਿਆ Maharaja Ranjit Singh ਨੂੰ, Maharaja Ranjit Singh, ਜਿਹੜੀ ਤੁਸੀਂ ਗਲਤੀ ਕਰ ਰਹੇ ਹੋ ਉਹਦੀ ਮਾਫੀ ਤੇ ਮੰਗ ਰਹੇ ਹੋ, ਤੇ ਨਾਲੇ ਹੀ ਕਿਸੇ ਨੇ ਆਖਿਆ, ਕਹਿਣ ਲੱਗੇ, ਅਕਾਲੀ ਫੂਲਾ ਸਿੰਘ ਜੀ, ਤੁਸੀਂ ਕੌਮ ਦੇ ਜਥੇਦਾਰ ਹੋ, ਇਹਨੂੰ ਮਾਫ ਕਰ ਦਿਓ। ਤੇ ਉਸ ਵਕਤ Maharaja Ranjit Singh ਪਤਾ ਕੀ ਕਹਿੰਦਾ ਸੀਗਾ, ਜਿਹਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ, ਜਿਨ੍ਹਾਂ ਦੀ ਬਰਸੀ ਹੈ। Maharaja Ranjit Singh ਕਹਿੰਦਾ, ਮੈਂ ਵਕਤ ਦਾ ਬਾਦਸ਼ਾਹ ਵਾਂ, ਬਿਲਕੁਲ ਮੈਂ ਵਕਤ ਦਾ ਮਹਾਰਾਜਾ ਵਾਂ, ਪਰ ਯਕੀਨ ਕਰਕੇ ਇਹਨੂੰ ਸਭ ਤੋਂ ਪਹਿਲਾਂ ਮੈਂ ਧੰਨ ਗੁਰੂ ਨਾਨਕ ਦੇ ਘਰ ਦਾ ਸਿੱਖ ਹਾਂ। ਆਖੋ ਸਤਨਾਮ ਸ਼੍ਰੀ। ਇਹ ਗੱਲ ਕਿਸੇ ਰਾਜਿਆਂ ਵਿੱਚ ਨਹੀਂ ਪੈਦਾ ਹੋ ਸਕਦੀ। ਅਗਲਾ ਕਹੇ, ਮਾਫੀ ਚਾਹੁੰਦਾ, ਅੱਜ ਦੇ ਜ਼ਮਾਨੇ ਵਿੱਚ ਮੰਨ ਲਓ ਕੋਈ ਜਥੇਦਾਰ ਕਿਸੇ ਰਾਜੇ ਨੂੰ ਫਤਵਾ ਲਾ ਦੇ, ਉਹਨੂੰ ਰਹਿਣ ਦਊਗਾ ਜੀ ਉਹ? ਇਮਾਨਦਾਰੀ ਨਾਲ ਦੱਸ ਦਿਓ, ਉਹਨੂੰ ਰਹਿਣ ਦਊਗਾ ਉਹ ਤਖਤ ਤੇ? ਅੱਜ ਵੇਖਦੇ ਹੀ ਆਪਾਂ, 1 ਮਿੰਟ 'ਚ ਅਗਲੇ ਨੂੰ ਖਾਰਜ ਕਰ ਦੂ, ਭਾਈ ਤੂੰ ਜਾ। ਜੇ ਜੁਰਤ ਰੱਖੀ ਤੇ ਅਕਾਲੀ ਫੂਲਾ ਸਿੰਘ ਦੀ, ਉਹ ਇਤਿਹਾਸ ਨੂੰ ਪੜ੍ਹਿਓ। ਪਰ ਜੇ ਪਿਆਰ ਦੀ ਮੂਰਤ ਵੇਖੀਏ, ਜੇ ਵੇਖੀਏ ਕਿ ਮੇਰੇ 'ਚ ਔਗਣ ਨੇ, ਜੇ ਨਿਮਰਤਾ ਦੀ ਗੱਲ ਕਰੀਏ, ਸਵੀਕਾਰ ਦੀ ਗੱਲ ਕਰੀਏ, ਤੇ ਸਤਿਕਾਰਯੋਗ ਉਸ Maharaja Ranjit Singh ਨੇ ਸਿਰ ਝੁਕਾ ਕੇ ਆਖਿਆ, ਗਲਤੀ ਹੋ ਗਈ ਹੈ, ਇੱਕ ਵਾਰੀ ਹੋ ਗਈ, ਦੋ ਵਾਰੀ, ਪਰ ਗੁਨਾਹ ਨਹੀਂ ਮੈਂ ਬਣਾਵਾਂਗਾ। ਕੋਈ ਗੱਲ ਨਹੀਂ, ਜੇ ਮੈਂ ਇਹ ਸਜ਼ਾ ਕੀਤੀ ਤੇ ਇਸ ਸਜ਼ਾ ਦਾ ਹੱਕਦਾਰ ਵੀ ਮੈਂ ਹਾਂ। ਅਕਾਲੀ ਫੂਲਾ ਸਿੰਘ ਦੇ ਅੱਗੇ, ਕੌਮ ਦੇ ਜਥੇਦਾਰ ਅੱਗੇ ਸਤਿਕਾਰਯੋਗ Maharaja Ranjit Singh ਸਿਰ ਨਿਵਾ ਕੇ ਕਹਿੰਦਾ ਵਾ, ਕੋਈ ਗੱਲ ਨਹੀਂ, ਇਹ ਕੌਮ ਦੇ ਜਥੇਦਾਰ ਆ ਤੇ ਜਥੇਦਾਰ ਦਾ ਹੁਕਮ ਮੰਨਣਾ ਮੇਰੇ ਲਈ ਸਿਰ ਮੱਥੇ ਪ੍ਰਵਾਨ ਹੈ। ਆਖਿਆ, ਤੂੰ ਤੇ ਰਾਜਾ ਹਾਂ। ਉਹ ਕਹਿੰਦਾ, ਰਾਜਾ ਹੋਏਗਾ, ਹੋਵਾਂਗਾ ਮੈਂ, ਪਰ ਗੁਰੂ ਨਾਨਕ ਦੇ ਘਰ ਵਿੱਚ ਆਇਆ, ਪਰ ਸਭ ਤੋਂ ਪਹਿਲਾਂ ਮੈਂ ਸਿੱਖ ਵਾਂ। ਤੇ ਉਹਨੇ ਨਾ 40 ਸਾਲ ਰਾਜ ਕੀਤਾ, ਖਿਆਲ ਕਰਿਓ। ਤੇ ਜਦੋਂ ਸੰਸਾਰ ਚੋਂ ਜਾਂਦਾ ਨਾ, ਤੇ ਮੈਨੂੰ ਐਦਾਂ ਲੱਗਦਾ ਵੀ ਜਿਵੇਂ Maharaja Ranjit Singh ਚਲੇ ਗਏ ਨਾ, ਤੇ ਉਹਨਾਂ ਦੇ ਜਾਣ ਨਾਲ ਵੀ ਜਿਹੜਾ ਵਾ ਉਹ ਅਸੀਂ ਬੜੇ ਪਿੱਛੇ ਪੈ ਗਏ ਹਾਂ, ਕਿਉਂਕਿ ਉਹਨੇ ਆਪਣੇ ਰਾਜ ਦੇ ਵਿੱਚ ਰਹਿੰਦਿਆਂ ਹੋਇਆਂ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਰਾਜ 'ਚ ਰਹਿੰਦਿਆਂ ਹੋਇਆਂ ਕਿਸੇ ਨਾਲ ਵੈਰ ਵਿਰੋਧ, ਇੱਥੋਂ ਤੱਕ ਬੱਚਿਆਂ ਨਾਲ ਵੀ ਪਿਆਰ ਕੀਤਾ। ਇੱਥੋਂ ਤੱਕ ਇਤਿਹਾਸ ਨੂੰ ਪੜ੍ਹ ਕੇ ਦੇਖਿਓ।